Punjabi lok geet ਚੈਨਲ ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ
ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਇੱਕ ਹੋਰ ਪੰਜਾਬੀ ਲੋਕ ਗੀਤ ਸੁਣਾਉਂਦੇ ਹਾਂ। ਗੀਤ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮੇਰਾ ਇੱਕ ਹੋਰ ਚੈਨਲ ਹੈ ਆਪਣਾ ਪੰਜਾਬੀ ਵਿਰਸਾ, ਉਸ ਚੈਨਲ ਨੂੰ ਵੀ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਗੀਤ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਸੁਣਿਓ।
ਸੱਗੀ ਕਰਾਈ ਚਾਪੇਦਾਰ ਨੀ ਚਾਪਾ ਛਪਨੀ ਗਿਆ, ਨੀ ਚਾਪਾ ਛਪਨੀ ਗਿਆ। ਅੰਬਾਂ ਦੀ ਟਾਹਣੀ ਦੇ ਨਾਲ ਨੀ ਘੋੜਾ ਬੰਨ ਨੀ ਗਿਆ, ਨੀ ਘੋੜਾ ਬੰਨ ਨੀ ਗਿਆ।
ਕਰਕੇ ਕੌਲ ਕਰਾਰ
ਵਚਨਾਂ ਤੋਂ ਹਾਰ ਗਿਆ।
ਹਾ ਬਚਨਾਂ ਤੋਂ ਹਾਰਿਆ
ਜਵਾਨ ਨੀ ਮੋਟਰ ਚੜ੍ਹ ਨੀ ਗਿਆ, ਨੀ ਮੋਟਰ ਚੜ੍ਹ ਨੀ ਗਿਆ। ਮੋਟਰ ਦੇ ਟਾਇਰ ਖਰਾਬ ਨੀ ਸ਼ਹਿਰੀਂ ਵੜ ਨੀ ਗਿਆ,
ਸ਼ਹਿਰਾਂ ਦੇ
ਲੋਕ
ਸੁਲਤਾਨ ਕੱਲਾ ਮਾਹੀ
ਡਰ ਨੀ ਗਿਆ।
ਟੀਕਾ ਕਰਾਇਆ
ਛਾਪੇਦਾਰ ਨੀ ਛਾਪਾ ਛਪ ਨੀ ਗਿਆ, ਨੀ ਛਾਪਾ ਛਪ ਨੀ ਗਿਆ।
ਅੰਬਾਂ ਦੀ
ਟਾਹਣੀ ਦੇ ਨਾਲ ਨੀ ਕੋੜਾ ਬੰਨ ਨੀ ਗਿਆ, ਨੀ ਕੋੜਾ ਬੰਨ ਨੀ ਗਿਆ।
ਕਰਕੇ
ਕੌਲ ਕਰਾਰ ਬਚਨਾਂ ਤੋਂ ਹਾਰ ਗਿਆ। ਬਚਨਾਂ ਤੋਂ ਹਾਰਿਆ ਜ਼ਬਾਨ ਨੀ ਮੋਟਰ ਚੜ੍ਹ ਨੀ ਗਿਆ, ਨੀ ਮੋਟਰ ਚੜ੍ਹ ਨੀ ਗਿਆ। ਮੋਟਰ ਦੇ ਟਾਇਰ ਖਰਾਬ ਨੀ ਸ਼ਹਿਰੀਂ ਵੜ ਨੀ ਗਿਆ, ਨੀ ਸ਼ਹਿਰੀਂ ਵੜ ਨੀ ਗਿਆ। ਸ਼ਹਿਰਾਂ ਦੇ ਲੋਕ ਸੁਲਤਾਨ ਕੱਲਾ ਮਾਹੀ ਡਰ ਨੀ ਗਿਆ।
ਸੂਈ ਕਰਾਈ ਛਾਪੇਦਾਰ ਨੀ ਛਾਪਾ ਛਪ ਨੀ ਗਿਆ, ਨੀ ਛਾਪਾ ਛਪ ਨੀ ਗਿਆ। ਅੰਬਾਂ ਦੀ ਟਾਹਣੀ ਦੇ ਨਾਲ ਨੀ ਘੋੜਾ ਬੰਨ੍ਹ ਨੀ ਗਿਆ, ਨੀ ਘੋੜਾ ਬੰਨ੍ਹ ਨੀ ਗਿਆ। ਕਰਕੇ ਕੌਲ ਕਰਾਰ ਵਚਨਾਂ ਤੋਂ ਹਾਰ ਗਿਆ, ਵਚਨਾਂ ਤੋਂ ਹਾਰ ਗਿਆ। ਬਚਨਾਂ ਤੋਂ ਹਾਰਿਆ ਜਵਾਨ ਨੀ ਮੋਟਰ ਚੜ੍ਹ ਨੀ ਗਿਆ, ਨੀ ਮੋਟਰ ਚੜ੍ਹ ਨੀ ਗਿਆ। ਮੋਟਰ ਦੇ ਟਾਇਰ ਖਰਾਬ ਨੀ ਸ਼ਹਿਰੀਂ ਵੜ ਨੀ ਗਿਆ, ਨੀ ਸ਼ਹਿਰੀਂ ਵੜ ਨੀ ਗਿਆ। ਸ਼ਹਿਰਾਂ ਦੇ ਲੋਕ ਸਤਾਨ ਕੱਲਾ ਮਾਹੀ ਡਰ ਨੀ ਗਿਆ। ਕਾਂਟੇ ਕਰਾਏ ਛਾਪੇਦਾਰ ਨੀ ਛਾਪਾ ਛਪ ਨੀ ਗਿਆ, ਛਾਪਾ ਛਪ ਨੀ ਗਿਆ। ਅੰਬਾਂ ਦੀ ਟਾਹਣੀ ਦੇ ਨਾਲ ਨੀ ਘੋੜਾ ਬੰਨ੍ਹ ਨੀ ਗਿਆ, ਨੀ ਘੋੜਾ ਬੰਨ੍ਹ ਨੀ ਗਿਆ। ਕਰਕੇ ਕੌਲ ਕਰਾਰ ਵਚਨਾਂ ਤੋਂ ਮੁੱਕਰ ਗਿਆ,
ਵਚਨਾਂ ਤੋਂ
ਹਾਰ ਗਿਆ। ਬਚਨਾਂ ਤੋਂ ਹਾਰਿਆ ਜਵਾਨ ਨੀ ਮੋਟਰ ਚੜ੍ਹ ਨੀ ਗਿਆ, ਨੀ ਮੋਟਰ ਚੜ੍ਹ ਨੀ ਗਿਆ। ਮੋਟਰ ਦੇ ਟਾਇਰ ਖਰਾਬ ਨੀ ਸ਼ਹਿਰੀਂ ਵੜ ਨੀ ਗਿਆ, ਨੀ ਸ਼ਹਿਰੀਂ ਵੜ ਨੀ ਗਿਆ। ਸ਼ਹਿਰਾਂ ਦੇ ਲੋਕ ਸੁਲਤਾਨ ਕੱਲਾ ਮਾਹੀ ਡਰ ਨੀ ਗਿਆ। ਧੰਨਵਾਦ।